ਸੋਸ਼ਲ ਮੀਡੀਆ ਉੱਪਰ ਲਗਾਤਾਰ ਅਸੀਂ ਹਰ ਤਰ੍ਹਾਂ ਦੀਆਂ ਚੀਜ਼ਾਂ ਦੇਖਦੇ ਹਾਂ। ਸੋਸ਼ਲ ਮੀਡੀਆ ਦੀ ਵਰਤੋਂ ਵੀ ਸਹੀ ਲੋਕ ਕਰ ਰਹੇ ਆ ਤੇ ਦੁਰਵਰਤੋਂ ਇਹਦੀ ਵੱਡੇ ਪੱਧਰ ਤੇ ਹੁੰਦੀ ਹੈ। ਜਦੋਂ ਪੰਜਾਬੀ ਇੰਡਸਟਰੀ ਦੇ ਵਿੱਚ ਅੰਬਰਦੀਪ ਦੇ ਨਾਂ ਦੀ ਗੱਲ ਕਰੀਏ ਤਾਂ ਅੰਬਰਦੀਪ ਦਾ ਵੱਡਾ ਨਾਂ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਆਉਂਦਾ। ਬਹੁਤ ਹੀ ਵਧੀਆ ਫਿਲਮਾਂ ਉਹਨਾਂ ਨੇ ਲਿਖੀਆਂ ਤੇ ਡਾਇਰੈਕਟ ਕੀਤੀਆਂ, ਜਿਹੜੀਆਂ ਆਪਣਾ ਨਾਮ ਬਣਾ ਕੇ ਗਈਆਂ। ਭਾਵੇਂ ਅੰਗਰੇਜ਼ ਦੀ ਗੱਲ ਹੋਵੇ, ਭਾਵੇਂ ਲਵ ਪੰਜਾਬ ਦੀ ਗੱਲ ਹੋਵੇ ਜਾਂ ਹੋਰ ਅਜਿਹੀਆਂ ਕਈ ਫਿਲਮਾਂ ਜਿਹੜੀਆਂ ਉਹਨਾਂ ਨੇ ਪੰਜਾਬੀ ਫਿਲਮ ਇੰਡਸਟਰੀ ਨੂੰ ਦਿੱਤੀਆਂ। ਅੰਬਰਦੀਪ ਨੇ ਮਿੱਠੜੇ ਦੇ ਰੂਪ ਵਿੱਚ ਐਤਕੀ ਆਪਣੇ ਪੁੱਤਰ ਲਕਸ਼ ਦੁਲੇਹ ਨੂੰ ਲਾਂਚ ਕੀਤਾ। ਲਕਸ਼ ਦੀ ਬੇਸ਼ੱਕ ਜਵਾਨੀ ਦੇ ਵਿੱਚ ਇਹ ਪਹਿਲੀ ਫਿਲਮ ਸੀ, ਪਰ ਇਸ ਤੋਂ ਪਹਿਲਾਂ ਬਚਪਨ ਦੇ ਕਈ ਰੋਲ ਉਹਨਾਂ ਨੇ ਕਈ ਫਿਲਮਾਂ ਦੇ ਵਿੱਚ ਕੀਤੇ, ਭਾਵੇਂ ਅਮਰਿੰਦਰ ਗਿੱਲ ਦੀ ਫਿਲਮ ਹੋਵੇ ਲਵ ਪੰਜਾਬ, ਭਾਵੇਂ ਲਾਹੌਰੀਏ ਹੋਵੇ ਤੇ ਭਾਵੇਂ ਕੋਈ ਹੋਰ ਫਿਲਮ। ਲਕਸ਼ ਨੂੰ ਲੈ ਕੇ ਉਸ ਦੀ ਫਿਲਮ ਬੇਸ਼ੱਕ ਕਿਸੇ ਨੇ ਨਾ ਵੇਖੀ ਹੋਵੇ, ਪਰ ਸ਼ੁਰੂਆਤ ਦੇ ਵਿੱਚ ਜਦੋਂ ਇਹ ਫਿਲਮ ਲੱਗੀ ਤਾਂ ਕਈ ਗੰਦੀ ਸੋਚ ਦੇ ਲੋਕਾਂ ਨੇ ਫੇਕ ਆਈਡੀਆਂ ਬਣਾ ਕੇ ਲਕਸ਼ ਨੂੰ ਟਰੋਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਆਪਦੀ ਕੋਸ਼ਿਸ਼ ਦੇ ਵਿੱਚ ਸਫਲ ਨਹੀਂ ਹੋ ਸਕੇ, ਕਿਉਂਕਿ ਪੰਜਾਬ ਦੇ ਬਹੁਤ ਹੀ ਸੂਝਵਾਨ ਲੋਕਾਂ ਨੇ ਹੀ ਜਿਹੜਾ ਟਰੋਲ ਕਰਨ ਵਾਲਿਆਂ ਨੂੰ ਜਵਾਬ ਦਿੱਤਾ। ਲਕਸ਼ ਜਿਸ ਨੇ ਫਿਲਮ ਦੇ ਵਿੱਚ ਬਹੁਤ ਸੋਹਣਾ ਰੋਲ ਕੀਤਾ, ਇਸ ਫਿਲਮ ਨੇ ਕਈ ਤਰ੍ਹਾਂ ਦੇ ਸੰਦੇਸ਼, ਕਈ ਤਰ੍ਹਾਂ ਦੇ ਮੈਸੇਜ ਸਾਡੇ ਸਮਾਜ ਨੂੰ ਦਿੱਤੇ, ਭਾਵੇਂ ਉਹ ਵਿਦੇਸ਼ਾਂ ਵੱਲ ਪ੍ਰਵਾਸ ਦੀ ਗੱਲ ਹੋਵੇ, ਭਾਵੇਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਹੋਵੇ, ਹੋਰ ਕਈ ਜਿਹੜੇ ਮੁੱਦੇ ਹੈ ਉਹ ਇਸ ਫਿਲਮ ਦੇ ਵਿੱਚ ਛੂਹੇ ਗਏ। ਪਰ ਪਹਿਲੀ ਵਾਰ ਮੀਡੀਆ ਦੇ ਸਾਹਮਣੇ ਪੇਸ਼ ਹੋਣਾ ਕਿੰਨਾ ਮੁਸ਼ਕਲ ਹੁੰਦਾ ਹੈ, ਪਹਿਲੀ ਵਾਰ ਮੀਡੀਆ ਨੂੰ ਫੇਸ ਕਰਨਾ ਕਿੰਨਾ ਔਖਾ ਹੁੰਦਾ ਹੈ, ਇਹ ਹਰ ਕੋਈ ਜਾਣਦਾ। ਪਰ ਬੇਸ਼ੱਕ ਇਸ ਗੱਲ ਦੇ ਵਿੱਚ ਵੀ ਦੋ ਰਾਏ ਨਹੀਂ ਕਿ ਇਸ ਸਾਰੇ ਟਰੋਲ ਜੋ ਕੁਝ ਵਾਪਰਿਆ, ਜੋ ਕੁਝ ਕੀਤਾ ਗਿਆ, ਲਕਸ਼ ਨੂੰ ਜਿਵੇਂ ਟਰੋਲ ਕੀਤਾ ਗਿਆ, ਜਿਹੜੀ ਭਾਵਨਾ ਨਾਲ ਟਰੋਲ ਕੀਤਾ ਗਿਆ, ਇਹਦੇ ਪਿੱਛੇ ਕਿਤੇ ਨਾ ਕਿਤੇ ਆਈਡੀਆਂ ਜ਼ਰੂਰ ਫੇਕ ਹੋ ਸਕਦੀਆਂ, ਪਰ ਜਿਹੜੀ ਉਹਦੇ ਪਿਛਲੀ ਸੋਚ ਹੈ ਉਹ ਕਿਸੇ ਨਾ ਕਿਸੇ ਇੰਡਸਟਰੀ ਨਾਲ ਜੁੜੇ ਲੋਕਾਂ ਦੀ ਸੋਚ ਦਾ ਪ੍ਰਗਟਾਵਾ ਜਿਹੜੀਆਂ ਫੇਕ ਆਈਡੀਆਂ ਵੱਲੋਂ ਲਕਸ਼ ਨੂੰ ਟਰੋਲ ਕਰਨ ਮੌਕੇ ਜਿਹੜਾ ਕੀਤਾ ਗਿਆ। ਪਰ ਲਕਸ਼ ਜਿਹਨੇ ਆਪਣੀ ਅਦਾਕਾਰੀ ਨਾਲ, ਆਪਣੀ ਡੈਬਿਊ ਦੇ ਨਾਲ ਬਹੁਤ ਵਧੀਆ ਫਿਲਮ ਹੈ ਸਮਾਜ ਨੂੰ ਦਿੱਤੀ ਹੈ, ਬਹੁਤ ਵਧੀਆ ਉਹਦੀ ਅਦਾਕਾਰੀ ਇਸ ਫਿਲਮ ਦੇ ਵਿੱਚ ਰਹੀ ਹੈ, ਹਰ ਇੱਕ ਨੇ ਸਲਾਹਿਆ। ਚੰਗੇ ਲੋਕਾਂ ਨੇ, ਜਿਹੜੇ ਇਸ ਇੰਡਸਟਰੀ ਦੀ ਨੌਲੇਜ ਰੱਖਦੇ ਆ, ਉਹਨਾਂ ਨੇ ਲਕਸ਼ ਦੇ ਜਿਹੜੇ ਅਦਾਕਾਰੀ ਨੂੰ, ਲਕਸ਼ ਦੇ ਕੰਮ ਨੂੰ ਸਲਾਹਿਆ। ਪਰ ਜਿਹੜੀ ਗੰਦੀ ਸੋਚ ਆਪਾਂ ਕਹਿ ਸਕਦੇ ਹਾਂ ਸੋਸ਼ਲ ਮੀਡੀਆ ਤੇ ਆਮ ਹੀ ਵੇਖਣ ਨੂੰ ਮਿਲਦੀ ਹੈ, ਬੜੇ ਭੱਦੇ ਕਮੈਂਟ, ਬੜੀ ਅਜਿਹੀ ਬਿਆਨਬਾਜ਼ੀ, ਅਜਿਹੇ ਸ਼ਬਦਾਂ ਦਾ ਪ੍ਰਯੋਗ ਜਿਹੜਾ ਸਮਾਜ ਦੇ ਵਿੱਚ ਸੱਭਿਅਕ ਨਹੀਂ ਮੰਨਿਆ ਜਾਂਦਾ, ਗੈਰ ਸੱਭਿਅਕ ਮੰਨਿਆ ਜਾਂਦਾ, ਉਹਨਾਂ ਸ਼ਬਦਾਂ ਦਾ ਪ੍ਰਯੋਗ ਲਕਸ਼ ਵਾਸਤੇ ਕੀਤਾ, ਬਹੁਤ ਹੀ ਮੰਦਭਾਗਾ ਰਿਹਾ। ਪਰ ਪ੍ਰੋਪੋਗੰਡਾ ਜਿਹੜੇ ਹਿਸਾਬ ਨਾਲ ਲਕਸ਼ ਦੇ ਖਿਲਾਫ ਚਲਾਇਆ ਗਿਆ, ਉਹ ਕਿਤੇ ਨਾ ਕਿਤੇ ਇਸ ਕਰਕੇ ਚਲਾਇਆ ਗਿਆ ਕਿ ਮਿੱਠੜੇ ਫਿਲਮ ਨੂੰ ਉਹਦੀ ਜਿਹੜੀ ਲੋਕਾਂ ਦੇ ਵਿੱਚ ਇੱਕ ਹਰਮਨ ਪਿਆਰਤਾ ਸੀ, ਫਿਲਮ ਨੂੰ ਲੈ ਕੇ ਪਹਿਲਾਂ ਹੀ ਬਣੀ ਹੋਈ ਸੀ। ਮਿੱਠੜੇ ਇੱਕ ਸਤਾਰਾਂ ਸਾਲ ਦਾ ਨੌਜਵਾਨ ਜਿਹੜਾ ਲਾਂਚ ਹੋਇਆ, ਜਿਹਦੀ ਅਦਾਕਾਰੀ ਫਿਲਮਾਂ ਦੇ ਵਿੱਚ ਜਿਹਨੇ ਸ਼ੁਰੂਆਤ ਕੀਤੀ, ਉਹਨੂੰ ਕਿਤੇ ਨਾ ਕਿਤੇ ਰੋਕਣਾ ਸੀ। ਆਮ ਤੌਰ ਤੇ ਸਾਡਾ ਇਹ ਹੁੰਦਾ ਵੀ ਅਸੀਂ ਨਵਿਆਂ ਨੂੰ ਜਿਹੜਾ ਭਰਪੂਰ ਉਹਨਾਂ ਨੂੰ ਹੁੰਗਾਰਾ ਦਿੰਦੇ ਆ ਪੰਜਾਬੀਆਂ ਦਾ, ਕਿਉਂਕਿ ਦਿਲ ਬੜਾ ਵੱਡਾ ਹੁੰਦਾ। ਪਰ ਜਿਹੜੇ ਢੰਗ ਨਾਲ ਸੋਸ਼ਲ ਮੀਡੀਆ ਉੱਪਰ ਲਕਸ਼ ਨੂੰ ਟਰੋਲ ਕਰਕੇ ਉਹਦੇ ਖਿਲਾਫ ਪ੍ਰੋਪੋਗੰਡਾ ਚਲਾਇਆ ਗਿਆ, ਉਹਦੇ ਵਿੱਚ ਵੀ ਜਿਹੜਾ ਲੋਕ ਉਹ ਐਸੀ ਮਾਨਸਿਕਤਾ ਵਾਲੇ ਲੋਕ ਸਫਲ ਨਹੀਂ ਹੋ ਸਕੇ, ਕਿਉਂਕਿ ਜਿਹੜਾ ਜਵਾਬ ਹੈ ਉਹ ਸਰੋਤਿਆਂ ਨੇ ਫਿਲਮ ਨੂੰ ਕਾਮਯਾਬ ਕਰਕੇ ਦਿੱਤਾ। ਸਫਲਤਾ ਪੂਰਵਕ ਜਿਹੜੀ ਫਿਲਮ ਹੈ ਉਹ ਸਿਨੇਮਿਆਂ ਦੇ ਵਿੱਚ ਅੱਜ ਵੀ ਚੱਲ ਰਹੀ ਹੈ। ਲਕਸ਼ ਦੇ ਕੰਮ ਨੂੰ ਸਲਾਹਿਆ ਜਾ ਰਿਹਾ ਸੀ ਵੀ। ਲਕਸ਼ ਦੇ ਕੰਮ ਦੀ, ਅੰਬਰਦੀਪ ਦੀ ਲੇਖਣੀ ਦੀ ਜਿਹੜੀ ਪਹਿਲਾਂ ਵੀ ਤਾਰੀਫ ਹਰ ਕੋਈ ਕਰਦਾ, ਤੇ ਹੁਣ ਵੀ ਮਿੱਠੜੇ ਰਾਹੀਂ ਜਿਹੜਾ ਮੈਸੇਜ, ਜਿਹੜਾ ਸੰਦੇਸ਼ ਅੰਬਰਦੀਪ ਤੇ ਲਕਸ਼ ਨੇ ਦੇਣ ਦਾ ਯਤਨ ਕੀਤਾ, ਸੁਹਿਰਦ ਯਤਨ ਆਪਾਂ ਕਹਿ ਸਕਦੇ ਹਾਂ ਇਹਨੂੰ। ਤਾਂ ਤੁਸੀਂ ਵੀ ਲਕਸ਼ ਨੂੰ ਸਪੋਰਟ ਕਰੋ, ਮਿੱਠੜੇ ਨੂੰ ਸਪੋਰਟ ਕਰੋ, ਤਾਂ ਜੋ ਅਜਿਹੀ ਜਿਹੜੀ ਮਾੜੀ ਸੋਚ ਹੈ, ਗੰਦੀ ਮਾਨਸਿਕਤਾ ਹੈ, ਇਹਨੂੰ ਜਿਹੜਾ ਰੋਕਿਆ ਜਾ ਸਕੇ। ਲਕਸ਼ ਦਾ ਨਿੱਘਾ ਸਵਾਗਤ ਕਰਦੇ ਹਾਂ ਅਸੀਂ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ। ਜਿਹੜੇ ਹਿਸਾਬ ਨਾਲ ਉਹਨੇ ਅਦਾਕਾਰੀ ਕੀਤੀ ਹੈ, ਉਹਦੀ ਪ੍ਰਸ਼ੰਸਾ ਬਣਦੀ ਹੈ ਤੇ ਅਸੀਂ ਕਰ ਵੀ ਰਹੇ ਹਾਂ ਤੇ ਹਰ ਕੋਈ ਕਰ ਰਿਹਾ। ਤੇ ਅਜਿਹੀ ਲਕਸ਼ ਦੇ ਸੁਨਹਿਰੇ ਭਵਿੱਖ ਦੀ ਅਸੀਂ ਕਾਮਨਾ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ ਕਿ ਉਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ।